ਅੱਜ ਦੀ ਪ੍ਰੈਸ ਕਾਨਫਰੰਸ ਯਾਰ ਇੱਕ ਸਾਡੇ ਡੀਡਵਨ ਐਸਐਚਓ ਸਾਹਿਬ ਤੇ ਸਾਡੇ ਸਬ ਇਨਸਪੈਕਟਰ ਜਗਵੀਰ ਸਿੰਘ ਹਨਾ ਨੂੰ ਇੱਕ ਪੁਰਾਣੇ ਕੇਸ ਦੇ ਵਿੱਚ ਇਹਨਾਂ ਨੇ ਇੱਕ ਮੁਕੱਦਮਾ ਚੋਰੀ ਦਾ ਸੀ ਉਹਨੂੰ ਟ੍ਰੇਸ ਕੀਤਾ ਆ ਸਾਡਾ 5 ਨੰਬਰ ਮੁਕੱਦਮਾ ਦੂਸਰੇ ਮਹੀਨੇ ਦਾ ਦਰ ਸੀ ਇੱਕ ਮੰਦਰ ਦੇ ਵਿੱਚ ਇੱਕ ਦਾਨਿਸ਼ ਮਟੂ ਨਾ ਦੇ ਬੰਦੇ ਨੇ ਚੋਰੀ ਕੀਤੀ ਸੀ ਉਦੋਂ ਇਹ ਅਨਟ੍ਰੇਸ ਕੇਸ ਸੀ ਪਰ ਇਹਨਾਂ ਨੇ ਮਿਹਨਤ ਕਰਕੇ ਉਹਨੂੰ ਟ੍ਰੇਸ ਕੀਤਾ ਔਰ ਦਾਨਿਸ਼ ਮਟੂ ਨੂੰ ਅਰੈਸਟ ਕੀਤਾ ਆ ਇਹਦੇ ਕੋਲੋਂ ਜਿਹੜੀ ਉੱਥੇ ਮੰਦਿਰ ਦੇ ਵਿੱਚ ਉਹਨੇ ਜੋ ਚਾਂਦੀ ਦਾ ਸਮਾਨ ਚੋਰੀ ਕੀਤਾ ਸੀ ਉਹ ਉਹ ਬਰਾਮਦ ਕੀਤਾ ਹੈ ਉਸ ਤੋਂ ਇਲਾਵਾ ਇੱਕ ਕੰਟੋਰਨਮੈਂਟ ਥਾਣੇ ਦੇ ਵਿੱਚ ਇੱਕ ਐਕਟਵਾ ਚੋਰੀ ਹੋਈ ਸੀ ਇੰਨੇ ਕੀਤੀ ਸੀ ਔਰ ਉਹ ਐਕਟਵਾ ਚੋਰੀ ਦਾ ਮਕਦਮਾ ਦਰ ਸੀ ਉਹ ਵੀ ਇਹਨਾਂ ਨੇ ਟ੍ਰੇਸ ਕੀਤਾ ਉਹ ਐਕਟਵਾ ਰਿਕਵਰ ਕੀਤੀ ਹੈ ਇੱਕ ਇਹਨੇ ਹੁਸ਼ਿਆਰਪੁਰ ਤੋਂ ਜਨਕਾਰ ਚੋਰੀ ਕੀਤੀ ਸੀ ਉਹ ਜਨਕਾਰ ਵੀਦ ਕੋ ਰਿਕਵਰ ਕੀਤੀ ਹੈ ਔਰ ਦੋ ਮੋਬਾਈਲ ਇਹਨੇ ਦਰਗਿਆਨਾ ਮੰਦਿਰ ਸਰਾਹ ਦੇ ਵਿੱਚੋਂ ਚੋਰੀ ਕੀਤੇ ਸੀ ਚਾਰਜ ਚਾਰਜ ਤੇ ਲੱਗੇ ਹੋਏ ਸੀ ਉਹ ਵੀ ਇਹਦੇ ਕੋ ਬਰਾਮਦ ਕੀਤੇ ਆ ਜੀ ਕਿੰਨੀ ਤੇ ਏਜ ਹੈ ਤੇ ਪਹਿਲਾ ਕੋਈ ਮਕਦਮਾ ਦੱਸਿਆ ਇਹਦੀ ਏਜ ਕਰੀਬ 21 ਸਾਲ ਆ ਜੀ ਔਰ ਇੱਥੇ ਖਾਈ ਮੱਲੇ ਦਾ ਰਹਿਣ ਵਾਲਾ ਆ ਪਰ ਪਹਿਲਾ ਪਰਚਾ ਬਾਈ ਨੇਮ ਦੇ ਤੇ ਕੋਈ ਦਰਜ ਨਹੀਂ ਸੀ ਪਰ ਜਿਹੜਾ ਕੰਟੋਰਨਮੈਂਟ ਥਾਣੇ ਦਾ ਮਕਦਮਾ 105 ਨੰਬਰ ਆ ਉਹ ਦਰਜਾ ਔਰ ਇੱਕ ਸਾਡੇ ਜਿਹੜਾ ਪਹਿਲਾ ਦਰਜ ਹੋਇਆ ਪਰਚਾ ਜੀ ਦੋ ਮਕਦਮੇ ਦੇ ਲੱਗਦਾ ਇੱਕੱਲਾ ਹੀ ਕਰਦਾ ਵਾਰ ਦੇ ਨੂੰ ਹਾਂਜੀ ਹਾਂਜੀ ਇਹ ਇਕੱਲਾ ਹੀ ਕਰਦਾ ਜੀ ਇਦਾਂ ਹੀ ਜਿੱਦਾਂ ਮੰਦਿਰ ਖੁੱਲਾ ਸੀ ਦੇਣੇ ਇਹ ਅੰਦਰ ਗਿਆ ਉੱਥੋਂ ਸਮਾਨ ਚੁੱਕ ਕੇ ਚੋਰੀ ਕਰਕੇ ਭੱਜ ਗਿਆ ਸੀ ਅੱਜ ਦੀ ਪ੍ਰੈਸ ਕਾਨਫਰੰਸ ਯਾਰ ਇੱਕ ਸਾਡੇ ਡੀਡਵਨ ਐਸਐਚਓ ਸਾਹਿਬ ਤੇ ਸਾਡੇ ਸਬ ਇਨਸਪੈਕਟਰ ਜਗਵੀਰ ਸਿੰਘ ਹਨ ਉਹਨਾਂ ਇੱਕ ਪੁਰਾਣੇ ਕੇਸ ਦੇ ਵਿੱਚ ਇਹਨਾਂ ਨੇ ਇੱਕ ਮੁਕਦਮਾ ਚੋਰੀ ਦਾ ਸੀ ਉਹਨੂੰ ਟਰੇਸ ਕੀਤਾ ਆ ਸਾਡਾ 5 ਨੰਬਰ ਮੁਕਦਮਾ ਦੂਸਰੇ ਮਹੀਨੇ ਦਾ ਦਰਸੀ ਇੱਕ ਮੰਦਰ ਦੇ ਵਿੱਚ ਇੱਕ ਦਾਨਿਸ਼ ਮੱਟੂ ਨਾਂ ਦੇ ਬੰਦੇ ਨੇ ਚੋਰੀ ਕੀਤੀ ਸੀ ਉਦੋਂ ਇਹ ਅਨਟਰੇਸ ਕੇਸ ਸੀ ਪਰ ਇਹਨਾਂ ਨੇ ਮਿਹਨਤ ਕਰਕੇ ਉਹਨੂੰ ਟਰੇਸ ਕੀਤਾ ਔਰ ਦਾਨਿਸ਼ ਮੱਟੂ ਨੂੰ ਅਰੈਸਟ ਕੀਤਾ ਆ ਇਹਦੇ ਕੋਲੋਂ ਜਿਹੜੀ ਉੱਥੇ ਮੰਦਰ ਦੇ ਵਿੱਚ ਉਹਨੇ ਜੋ ਚਾਂਦੀ ਦਾ ਸਮਾਨ ਚੋਰੀ ਕੀਤਾ ਸੀ ਉਹ ਉਹ ਬਰਾਮਦ ਕੀਤਾ ਆ ਉਸ ਤੋਂ ਇਲਾਵਾ ਇੱਕ ਕੰਟੋਰਨਮੈਂਟ ਥਾਣੇ ਦੇ ਵਿੱਚ ਇੱਕ ਐਕਟਵਾ ਚੋਰੀ ਹੋਈ ਸੀ ਇੰਨੇ ਕੀਤੀ ਸੀ ਔਰ ਉਹ ਐਕਟਵਾ ਚੋਰੀ ਦਾ ਮਕਦਮਾ ਦਰਜ ਸੀ ਉਹ ਵੀ ਇਹਨਾਂ ਨੇ ਟ੍ਰੇਸ ਕੀਤਾ ਉਹ ਐਕਟਵਾ ਰਿਕਵਰ ਕੀਤੀ ਆ ਇੱਕ ਇਹਨੇ ਹੁਸ਼ਿਆਰਪੁਰ ਤੋਂ ਜਨਕਾਰ ਚੋਰੀ ਕੀਤੀ ਸੀ ਉਹ ਜਨਕਾਰ ਵੀ ਉਹ ਰਿਕਵਰ ਕੀਤੀ ਔਰ ਦੋ ਮੋਬਾਈਲ ਇਹਨੇ ਦਰਗਿਆਨਾ ਮੰਦਰ ਸਰਾਹ ਦੇ ਵਿੱਚੋਂ ਚੋਰੀ ਕੀਤੇ ਸੀ ਚਾਰਜ ਚਾਰਜ ਤੇ ਲੱਗੇ ਹੋਏ ਸੀ ਉਹ ਵੀ ਇਹਦੇ ਕੋਲ ਬਰਾਮਦ ਕੀਤੇ ਆ ਸਰ ਜੀ ਕਿੰਨੀ ਏਜ ਹੈ ਤੇ ਪਹਿਲਾਂ ਕੋਈ ਮਕਦਮਾ ਦਰਜ ਸੀ ਇਹਦੀ ਏਜ ਕਰੀਬ 21 ਸਾਲ ਆ ਜੀ ਔਰ ਇੱਥੇ ਖਾਈ ਮੱਲੇ ਦਾ ਰਹਿਣ ਵਾਲਾ ਆ ਪਰ ਪਹਿਲਾ ਪਰਚਾ ਬਾਈ ਨੇਮ ਦੇ ਤੇ ਕੋਈ ਦਰਜ ਨਹੀਂ ਸੀ ਪਰ ਜਿਹੜਾ ਕੰਟੋਰਨਮੈਂਟ ਥਾਣੇ ਦਾ ਮਕਦਮਾ 105 ਨੰਬਰ ਆ ਉਹ ਦਰਜਾ ਔਰ ਇੱਕ ਸਾਡੇ ਜਿਹੜਾ ਪਹਿਲਾਂ ਦਰਜ ਹੋਇਆ ਪਰਚਾ ਜੀ ਦੋ ਮਕਦਮੇ ਦੇ ਲੱਗਦਾ ਇੱਕ ਲੱਲਾ ਹੀ ਕਰਦਾ ਵਾ ਫਿਰ ਨੂੰ ਹਾਂਜੀ ਹਾਂਜੀ ਇਹ ਕੱਲਾ ਹੀ ਕਰਦਾ ਜੀ ਇਹ ਇਦਾਂ ਹੀ ਜਿੱਦਾਂ ਮੰਦਿਰ ਖੁੱਲਾ ਸੀ ਦੇਣੇ ਇਹ ਅੰਦਰ ਗਿਆ ਉੱਥੋਂ ਸਮਾਨ ਚੁੱਕ ਕੇ ਚੋਰੀ ਕਰਕੇ ਭੱਜ ਗਿਆ ਸੀ ਉਹ ਬਰਾਮਦ ਕੀਤਾ ਆ ਉਸ ਤੋਂ ਇਲਾਵਾ ਇੱਕ ਕੰਟੋਰਨਮੈਂਟ ਥਾਣੇ ਦੇ ਵਿੱਚ ਇੱਕ ਐਕਟਿਵਾ ਚੋਰੀ ਹੋਈ ਸੀ ਇੰਨੇ ਕੀਤੀ ਸੀ ਔਰ ਉਹ ਐਕਟਿਵਾ ਚੋਰੀ ਦਾ ਮਕਦਮਾ ਦਰਜ ਸੀ ਉਹ ਵੀ ਇਹਨਾਂ ਨੇ ਟਰੇਸ ਕੀਤਾ ਵੈਕਟਵਾਰ ਕਵਰ ਕੀਤੀ ਆ ਇਹ ਕਿਨੇ ਹੁਸ਼ਿਆਰਪੁਰ ਤੋਂ ਜਾਣਕਾਰੀ ਚੋਰੀ ਕੀਤੀ ਸੀ ਉਹ ਜਾਣਕਾਰੀ ਵੀਦ ਕੋਰ ਕਵਰ ਕੀਤੀ ਹੈ ਔਰ ਦੋ ਮੋਬਾਈਲ ਇਹਨੇ ਦਰਗਿਆਨਾ ਮੰਦਰ ਸਰਾਹ ਦੇ ਵਿੱਚੋਂ ਚੋਰੀ ਕੀਤੇ ਸੀ ਚਾਰਜ ਚਾਰਜ ਤੇ ਲੱਗੇ ਹੋਏ ਸੀ ਉਹ ਵੀ ਇਹਦੇ ਕੋਲ ਬਰਾਮਦ ਕੀਤੇ ਆ ਸਰ ਇਹ ਕਿੰਨੀ ਦੇ ਇਜਾ ਤੇ ਪਹਿਲਾਂ ਕੋਈ ਮੁਕਦਮਾ ਦਰਜ ਸੀ ਇਹਦੀ ਏਜ ਕਰੀਬ 21 ਸਾਲ ਆ ਜੀ ਔਰ ਇੱਥੇ ਖਾਈ ਮੱਲੇ ਦਾ ਰਹਿਣ ਵਾਲਾ ਆ ਪਰ ਪਹਿਲਾ ਪਰਚਾ ਬਾਈ ਨੇਮ ਦੇ ਤੇ ਕੋਈ ਦਰਜ ਨਹੀਂ ਸੀ ਪਰ ਜਿਹੜਾ ਕੰਟੋਰਨਮੈਂਟ ਥਾਣੇ ਦਾ ਮੁਕਦਮਾ 105 ਨੰਬਰ ਆ ਉਹ ਦਰਜਾ ਔਰ ਇੱਕ ਸਾਡੇ ਜਿਹੜਾ ਪਹਿਲਾਂ ਦਰਜ ਹੋਇਆ ਪਰਚਾ ਜੀ ਦੋ ਮੁਕਦਮੇ ਦੇ ਖਲਾਫ ਹੈ ਇਹ ਇਕੱਲਾ ਹੀ ਕਰਦਾ ਵਾਸਤੇ ਨੂੰ ਇਨਜਾਮ ਹਾਂਜੀ ਹਾਂਜੀ ਇਹ ਇਕੱਲਾ ਹੀ ਕਰਦਾ ਜੀ ਇਹ ਇਦਾਂ ਜਿੱਦਾਂ ਮੰਦਰ ਖੁੱਲਾ ਸੀ ਦੇਣੇ ਇਹ ਅੰਦਰ ਗਿਆ ਉੱਥੋਂ ਸਮਾਨ ਚੁੱਕ ਕੇ ਚੋਰੀ ਕਰਕੇ ਭੱਜ ਗਿਆ